ਸਤਿ ਸ੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਦਬੜੀਖਾਨਾ। ਤੁਸੀਂ ਜੁੜੇ ਹੋਏ ਹੋ ਸਾਡੇ YouTube channel Naturalfarming ਕੁਦਰਤੀ ਖੇਤੀ ਅਤੇ Facebook page Naturalfarming Gurpreet Singh Dabarikhana ਦੇ ਨਾਲ। ਅੱਜ ਪੰਜਾਬ ਦੇ ਇੱਕ ਹੋਣਹਾਰ ਨੌਜਵਾਨ ਕਿਸਾਨ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਲੱਗੇ ਹਾਂ। ਬਾਈ ਜਪਜੀਤ ਸਿੰਘ ਜੀ, ਪਿੰਡ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਜਪਜੀਤ ਸਿੰਘ ਜੀ ਪਿਛਲੇ ਢਾਈ ਤਿੰਨ ਵਰ੍ਹਿਆਂ ਤੋਂ ਕੁਦਰਤੀ ਖੇਤੀ ਕਰਦੇ ਪਏ ਆ। ਆਪਣੇ ਪਰਿਵਾਰ ਦੀ ਲੋੜ ਜੋਕਰੀ ਕਣਕ, ਸਬਜ਼ੀਆਂ ਵਗੈਰਾ ਇਹ ਕੁਦਰਤੀ ਖੇਤੀ ਤਹਿਤ ਪੈਦਾ ਕਰਦੇ ਆ। ਤੇ ਨਾਲ ਹੀ ਅੱਜ ਮੈਂ ਜਿਹੜਾ ਪ੍ਰਸ਼ਾਦਾ ਛਕਿਆ ਇਹਨਾਂ ਕੋਲ, ਉਹ ਬੜਾ ਸਵਾਦੀ ਤੇ ਸ਼ਾਨਦਾਰ ਪ੍ਰਸ਼ਾਦਾ ਸੀ, ਕਿਉਂਕਿ ਉਹਦੇ ਵਿੱਚ ਰਾਗੀ ਦਾ ਆਟਾ ਮਿਕਸ ਕਰਕੇ ਕਣਕ ਦੇ ਆਟੇ ਵਿੱਚ ਉਹ ਪ੍ਰਸ਼ਾਦਾ ਤਿਆਰ ਕੀਤਾ ਗਿਆ ਸੀ। ਉਹ ਰਾਗੀ ਵੀ ਇਹਨਾਂ ਨੇ ਆਪਣੇ ਹੀ ਖੇਤ ਦੇ ਵਿੱਚ ਪੈਦਾ ਕੀਤੀ ਸੀ। ਸੋ ਆਪਾਂ ਇਹਨਾਂ ਤੋਂ ਜਾਣਨ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਕੁਦਰਤੀ ਖੇਤੀ ਵਾਲੇ ਪਾਸੇ ਕਿਉਂ ਆਏ। ਪਰ ਇੱਕ ਸੂਚਨਾ ਤੁਹਾਨੂੰ ਦੇ ਦਈਏ, ਅੱਜ ਇਹਨਾਂ ਦੇ ਖੇਤ ਕੁਦਰਤੀ ਖੇਤੀ ਤਹਿਤ ਸ਼੍ਰੀ ਸੁਰੇਸ਼ ਦੇਸਾਈ ਜੀਆਂ ਦੀ ਜਿਹੜੀ ਤਕਨੀਕ ਆ water efficient sugar cane farming, ਆਪਾਂ ਉਸ ਤਕਨੀਕ ਦੇ ਅੰਤਰਗਤ ਇੱਥੇ ਗੰਨੇ ਦੀ ਬਿਜਾਈ ਦਾ ਕੰਮ ਮੁਕੰਮਲ ਕੀਤਾ। ਤੇ ਜਪਜੀਤ ਸਿੰਘ ਇਹਨਾਂ ਦੇ ਛੋਟੇ ਭਾਈ ਬਾਈ ਜੀ ਜਗਸਿਮਰਨ ਸਿੰਘ ਬਹੁਤ ਹੀ ਹੋਣਹਾਰ ਗੱਭਰੂ ਆ, ਰਲ ਮਿਲ ਕੇ ਚੱਲਦੇ ਆ ਤੇ ਅੱਜ ਇਹਨਾਂ ਨੇ ਸਾਰਾ ਕੰਮ ਹੱਥੀਂ ਕੀਤਾ, ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਰਹੇ ਹੋ।
ਜਗਸਿਮਰਨ ਸਿੰਘ।
ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂ ਕਿਉਂ ਇਸ ਪਾਸੇ ਆਏ ਜਦੋਂ ਕਿ ਸਾਰਾ ਪੰਜਾਬ ਕੈਮੀਕਲ ਖੇਤੀ ਵਾਲੇ ਡੁੱਬਦੇ ਹੋਏ ਜਹਾਜ਼ 'ਚ ਚੜ੍ਹਿਆ ਹੋਇਆ। ਸਤਿ ਸ਼੍ਰੀ ਅਕਾਲ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਭਾਜੀ ਕਿਉਂ ਇਦਾਂ ਸੋਚਿਆ?
ਭਾਜੀ ਮੈਂ ਇੱਕ ਤੇ ਬੱਚਿਆਂ ਨੂੰ ਜੋ ਇਸ ਖੇਤੀ ਨਾਲ ਜੋੜਨ ਵਾਸਤੇ ਜੋ ਆਪਣੇ ਸਕਿੱਲ ਗਵਾਚਣ ਦੀ ਉਹਨਾਂ ਨੂੰ ਇਸ ਜੋੜਨ ਵਾਸਤੇ ਇਹ ਖੇਤੀ ਸ਼ੁਰੂ ਕੀਤੀ ਹੈ ਕਿ ਉਹਨਾਂ ਦੀ ਸਕਿੱਲ ਨਾ ਗਵਾਚੇ।
ਜੀ, ਜੀ।
ਉਹ ਜੇ ਅਸੀਂ ਗੰਨਾ ਲਾਇਆ ਤੇ ਗੰਨੇ ਤੋਂ ਗੁੜ ਕਿਵੇਂ ਬਣਦਾ ਉਹਨਾਂ ਨੂੰ ਪਤਾ ਲੱਗੇ। ਤੇ ਨਹੀਂ ਤੇ ਜਿਵੇਂ ਆਪਾਂ ਦੁਕਾਨਾਂ ਖੁੱਲ੍ਹ ਗਈਆਂ ਜਾਂ ਮਾਲ ਖੁੱਲ੍ਹ ਗਏ, ਉੱਥੋਂ ਸਿੱਧਾ ਡਾਇਰੈਕਟ ਗੁੜ ਲਿਆਓ ਤੇ ਉਹਨਾਂ ਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂ ਆ ਜ਼ਿਆਦਾਤਰ ਬੱਚਿਆਂ ਨੂੰ ਵੀ ਗੁੜ ਕਿੱਥੋਂ ਆਉਂਦਾ।
ਜੀ, ਬਿਲਕੁਲ
ਤੇ ਇਸ ਕਰਕੇ ਮੈਂ ਇਸ ਖੇਤੀ ਨਾਲ ਵੱਡੇ ਪੱਧਰ ਤੇ ਲਾ ਲਓ ਜਾਂ ਸਰਪਲਸ ਲਾ ਲਓ ਜੁੜਨਾ ਚਾਹੁੰਦਾ। ਆਪਦੇ ਘਰ ਜੋਗੀ ਤੇ ਮੈਂ ਕਰ ਹੀ ਰਿਹਾ ਤੇ ਬੱਚਿਆਂ ਵਾਸਤੇ ਮੈਂ ਕਿੱਤਾ ਸ਼ੁਰੂ ਕੀਤਾ ਜੀ।
ਜੀ ਸੋ ਇਹ ਜਿਹੜੀ ਗੱਲ ਆ, ਇਹ ਬਹੁਤ ਹੀ ਗੌਰ ਕਰਨ ਵਾਲੀ ਗੱਲ ਆ। ਬਾਈ ਨੇ ਕਿਹਾ ਕਿ ਮੈਂ ਆਪਣੇ ਬੱਚਿਆਂ ਨੂੰ ਖੇਤੀ ਨਾਲ ਜੋੜ ਕੇ ਚੱਲਣਾ ਚਾਹੁੰਦਾ। ਖੇਤੀ ਨਾਲ ਜੋੜਨ ਦਾ ਸਿੱਧਾ ਜਿਹਾ ਮਤਲਬ ਹੈ ਕਿ ਖੇਤੀ ਕਰਨ ਦੀ ਸਕਿੱਲ ਵੀ ਉਹਨਾਂ ਨੂੰ ਪਤਾ ਹੋਵੇ ਤੇ ਖੇਤੀ ਚੋਂ ਜੋ ਅਸੀਂ ਪੈਦਾ ਕਰਦੇ ਹਾਂ ਉਹਨੂੰ ਪ੍ਰੋਸੈਸ ਕਰਕੇ ਅੱਗੇ ਲੋਕਾਂ 'ਚ ਕਿਵੇਂ ਲੈ ਕੇ ਜਾਣਾ, ਉਹਦੀ ਵੀ ਸਾਰੀ ਜਾਣਕਾਰੀ ਤੇ ਹੁਨਰ ਉਹਨਾਂ ਬੱਚਿਆਂ ਨੂੰ ਮਿਲੇ। ਸੋ ਸੋ ਇਹਨਾਂ ਦੀ ਗੱਲ 'ਚ ਗੱਲ ਆ, ਮੈਂ ਲੁਧਿਆਣੇ ਇੱਕ ਵਾਰੀ ਟ੍ਰੇਨਿੰਗ ਕੈਂਪ ਤੇ ਸੀਗਾ ਸ਼ਹਿਰੀਆਂ ਦੇ ਨਾਲ, ਤੇ ਉੱਥੇ ਬੱਚੇ ਵੀ ਆਏ ਹੋਏ ਸੀ ਟ੍ਰੇਨਿੰਗ ਦੇ ਵਿੱਚ। ਤੇ ਮੈਂ ਇੱਕ ਬੱਚੇ ਨੂੰ ਖੜਾ ਕੀਤਾ, ਮੈਂ ਕਿਹਾ ਪੁੱਤ ਦੁੱਧ ਕਿੱਥੋਂ ਆਉਂਦਾ?
ਕਹਿੰਦਾ ਭਈਆ ਦੇ ਕੇ ਜਾਤੇ। ਠੀਕ ਹੈ, ਉਹ ਲੁਧਿਆਣੇ ਵਾਲੇ ਹੁਣ ਹਿੰਦੀ ਬੋਲਦੇ, ਆਪਾਂ ਕੀ ਕਰ ਸਕਦੇ ਹਾਂ। ਤਾਂ ਉਹਨਾਂ ਨੂੰ ਐਂ ਲੱਗਦਾ ਵੀ ਦੁੱਧ ਭ- ਭਾਈ ਆਉਂਦਾ ਕੋਈ, ਉਹ ਦੇ ਕੇ ਜਾਂਦਾ। ਠੀਕ ਹੈ, ਉਹਨਾਂ ਨੂੰ ਇਹ ਨਹੀਂ ਪਤਾ ਵੀ ਦੁੱਧ ਮੱਝ ਤੋਂ ਆਉਂਦਾ ਕਿ ਗਾਂ ਤੋਂ ਆਉਂਦਾ। ਜਾਣੀ ਕਿ ਉਹ ਜਿਹੜੇ ਸ਼ਹਿਰਾਂ ਵਾਲੇ ਆ, ਜ਼ਮੀਨ ਤੋਂ ਤਾਂ ਪਹਿਲਾਂ ਹੀ ਟੁੱਟੇ ਹੁੰਦੇ ਆ ਤੇ ਫੂਡ ਨਾਲੋਂ ਵੀ ਟੁੱਟੇ ਹੋਏ ਆ। ਉਹ ਉਹਨਾਂ ਨੂੰ ਲੱਗਦਾ ਕਿ ਇਹ ਜੋ ਆਉਂਦਾ ਕੋਈ ਦੇ ਜਾਂਦਾ ਤੇ ਅਸੀਂ ਖਾ ਲੈਂਦੇ ਆ। ਨਾ ਉਹਨਾਂ ਨੂੰ ਫੂਡ ਦੀ ਅਹਿਮੀਅਤ ਪਤਾ, ਨਾ ਮਿੱਟੀ ਦੀ ਅਹਿਮੀਅਤ ਪਤਾ ਅਹਿਮੀਅਤ ਪਤਾ। ਉਹੀ ਚੀਜ਼ ਜੇ ਅਸੀਂ ਨਾ ਸੰਭਲੇ ਤੇ ਸਾਡੇ ਪਿੰਡਾਂ ਦੇ ਜਵਾਕਾਂ ਨਾਲ ਵੀ ਹੋ ਜੂਗੀ ਤੇ ਅਸੀਂ ਵੀ ਖੁਰਾਕ ਲਈ ਬਾਜ਼ਾਰ ਦੇ ਗੁਲਾਮ ਹੋ ਜਾਂਗੇ। ਸੋ ਜਪਜੀਤ, ਕਿੰਨੇ ਬੱਚੇ ਆ?
ਤਿੰਨ ਬੱਚੇ ਆ ਜੀ।
ਤਿੰਨ ਬੱਚੇ ਆ।
ਹਾਂਜੀ।
ਅਹ ਕੀ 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 ਆ?
ਦੋ ਦੋ ਗੁੜੀਆ ਤੇ ਇੱਕ ਬੇਟਾ।
ਠੀਕ ਹੈ।
ਹਾਂਜੀ।
ਤੇ ਉਹਨਾਂ ਦਾ ਇਸ ਵੇਲੇ ਖੇਤ ਨਾਲ ਕੀ ਸਰੋਕਾਰ ਹੈ?
ਸਰੋਕਾਰ ਮੇਰੇ ਨਾਲ ਆਉਂਦੇ ਆ ਜੀ ਰੋਜ਼। ਜਦੋਂ ਇੱਥੇ ਸਾਡੇ ਗੰਨਾ ਸੀ, ਉਦੋਂ ਗੰਨਾ ਰੋਜ਼ ਮੈਨੂੰ ਕਹਿੰਦੇ, ਪਾਪਾ ਆਪਾਂ ਗੰਨਾ ਚੂਪਣ ਚੱਲੀਏ ਹੁਣ।
ਹੂੰ।
ਰੋਜ਼ ਅਸੀਂ ਤੁਰ ਕੇ ਉੱਥੋਂ ਘਰੋਂ ਆਉਣਾ, ਇੱਥੋਂ ਉਹ ਗੰਨਾ ਚੂਪ ਕੇ, ਇੱਕ ਉਹਨਾਂ ਡੇਲੀ ਗੰਨਾ ਚੂਪ ਕੇ ਜਾਣਾ।
ਜੀ।
ਨਾਲੇ ਅਸੀਂ ਮੈਂ ਥੋੜ੍ਹੀ ਜਿਹੀ ਪੈਲੀ ਵਾਹੀ ਹੁੰਦੀ ਸੀ, ਇਹਦੇ ਭੱਜਦੇ ਸੀ ਉਹ, ਵੀਡੀਓ ਭਾਵੇਂ ਤੁਸੀਂ ਐਡ ਕਰਦੇ ਹੋ ਵਿੱਚ, ਉਹ ਇੰਨੀ ਖੁਸ਼ੀ ਨਾਲ ਭੱਜਦੇ ਉਹ ਜ਼ਮੀਨ ਦੇ ਵਿੱਚ ਵੀ ਉਹਨਾਂ ਨੂੰ ਚਾਅ ਚੜ੍ਹਦਾ।
ਹੂੰ। ਜੀ, ਤੇ ਆਪਣਾ ਘਰ ਵੀ ਇੱਥੋਂ ਡੇਢ ਕਿਲੋਮੀਟਰ ਹੋਣਾ?
ਹਾਂਜੀ, ਇੰਨਾ ਹੀ ਕਰ
ਮਤਲਬ ਡੇਢ ਕਿਲੋਮੀਟਰ ਬੱਚੇ ਤੁਰ ਕੇ ਆਉਂਦੇ ਤੇ ਡੇਢ ਕਿਲੋਮੀਟਰ ਤੁਰ ਕੇ ਜਾਂਦੇ, ਤੇ ਇੱਥੇ ਆ ਕੇ ਜਿਹੜੀ ਉਹ ਐਕਸਰਸਾਈਜ਼ ਕਰਦੇ ਮਿੱਟੀ ਦੇ ਨਾਲ ਮਿੱਟੀ ਹੋਣਾ, ਉਹ ਆਨੰਦ ਹੀ ਵੱਖਰਾ।
ਤੁਰ ਕੇ ਆਉਂਦੇ ਹਨ। ਹਾਂਜੀ, ਜਾਂਦੇ।
ਠੀਕ ਹੈ, ਅੱਜ ਵੀ ਆਏ ਸੀਗੇ ਦੋਨੇ ਤੇ ਅਸੀਂ ਉਹਨਾਂ ਨੂੰ ਅੱਜ ਵੀ ਇੱਥੇ ਖਰਮਸਤੀਆਂ ਕਰਦੇ ਦੇਖਿਆ। ਤੇ ਜਪਜੀਤ, ਹੁਣ ਪਲਾਨ ਕੀ ਹੈ?
ਪਲਾਨ ਤੇ ਮੈਂ ਨਾ ਮਤਲਬ ਇੱਕ ਕਿੱਲਾ ਬਾਗ ਵੀ ਲਾਇਆ ਤੇ ਮੇਨ ਨਿਊਟ੍ਰੀਸ਼ਨ ਦਾ ਪਲਾਨ ਆ ਵੀ ਨਿਊਟ੍ਰੀਸ਼ਨ ਸਾਡਾ ਜਿਹੜਾ ਨਾ, ਉਹ ਅਸੀਂ ਨਿਊਟ੍ਰੀਸ਼ਨ ਇਸ ਜ਼ਮੀਨ ਦੇ ਵਿੱਚੋਂ ਫਲ ਫਰੂਟ ਰਾਹੀਂ ਲਈਏ, ਜਿਵੇਂ ਗੰਢੇ ਲਾਏ ਆ, ਆ ਸੋਨਾ ਮੋਤੀ ਕਣਕ ਲਾਈ ਆ।
ਹਾਂ।
ਪਲਾਨ ਇਹੀ ਆ ਵੀ ਮੈਂ ਜਿਹੜੀ ਆਪਣੀ ਇਹ ਸਾਰੀ ਜ਼ਮੀਨ ਆ, ਇਹਨੂੰ ਬਿਨਾਂ ਜ਼ਹਿਰਾਂ ਤੋਂ ਕਰਨਾ ਚਾਹੁੰਦਾ।
ਜੀ।
ਤੇ ਇਹ ਚਲੋ ਤੁਹਾਡੇ ਸਾਥ ਦੀ ਲੋੜ ਆ ਤੇ ਇਹ ਸਾਰਾ ਸਿਸਟਮ ਆ, ਮੈਂ ਜਿੰਨੀ ਵੀ ਫਸਲ ਉਗਾਊਂਗਾ ਹੌਲੀ ਹੌਲੀ ਪ੍ਰੋਸੈਸ ਇਹਦਾ ਕਰਨਾ ਸਾਰੀ ਦਾ,
ਜੀ। ਮਤਲਬ ਸਿੱਧੀ ਨਹੀਂ ਵੇਚਣੀ, ਵੈਲਿਊ ਐਡੀਸ਼ਨ ਕਰਕੇ ਫੇਰ ਇਹਨੂੰ ਵੇਚਣਾ।
ਸਿੱਧੀ ਨਹੀਂ ਵੇਚਣੀ, ਹਾਂਜੀ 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 ਹਾਂਜੀ।
ਸਿੱਧੀ ਵੇਚਣ 'ਚ ਤੇ ਵੈਲਿਊ ਐਡ ਕਰਕੇ ਵੇਚਣ 'ਚ ਕੀ ਫਰਕ ਹੈ?
ਫਰਕ ਸਿੱਧੀ ਵੇਚਣ 'ਚ ਤੇ ਚਲੋ ਆਪਾਂ ਜਿਵੇਂ ਸਮੇਂ ਦੇ ਹਿਸਾਬ ਨਾਲ ਵੀ ਸਾਰਾ ਕੁਝ ਜਿਵੇਂ ਸੁੱਟ ਹੀ ਆਉਂਦੇ ਆ, ਤੇ ਆ ਹੁਣ ਪ੍ਰੋਸੈਸ ਕਰਨ ਦੇ ਵਿੱਚ ਉਸ ਚੀਜ਼ ਦਾ ਇੱਕ ਤੇ ਆਪਣੇ ਹੱਥੀਂ ਜੇ ਬਣਾਇਆ ਉਹ ਤੇ ਉਸ ਚੀਜ਼ 'ਚ ਕੁਆਲਿਟੀ ਪਲੱਸ ਹੁੰਦੀ ਆ ਤੇ ਉਹਦੇ ਗੁਣ, ਜਿਵੇਂ ਸਾਨੂੰ ਆ ਤੁਸੀਂ ਹੁਣ ਆਪਾਂ ਜ਼ਹਿਰ ਮੁਕਤ ਗੰਨਾ ਲਾਇਆ ਗੁੜ ਹੈ ਨਾ ਜੀ, ਤੇ ਜਿਵੇਂ ਹੁਣ ਆ ਕਣਕ ਲਾਈ ਸੋਨਾ ਮੋਤੀ, ਇਹਦੇ 'ਚ ਵੀ ਨਿਊਟ੍ਰੀਸ਼ਨ ਦੱਸਣ ਅਨੁਸਾਰ ਤੁਹਾਡੇ ਬੜੇ ਵਧੀਆ, ਸਾਰੇ ਵਧੀਆ।
ਹਾਂ ਜੀ। ਹੂੰ ਜੀ। ਹੂੰ, ਜੀ।
ਤੇ ਇਸ ਇੱਕ ਤੇ ਮੁੱਲ ਉਹਦਾ ਵੱਧ ਜਾਂਦਾ ਵਾ ਵੀ ਕੁਆਲਿਟੀ 'ਚ ਹੈ ਨਾ।
ਹੂੰ, ਵੱਧ ਉਹੀ ਗੱਲ ਆ ਵੀ ਜੇ ਕਣਕ ਸਿੱਧੀ ਵੇਚੋਗੇ ਤਾਂ ਤੁਹਾਡੀ ਪੱਚੀ ਰੁਪਏ ਵਿਕੂਗੀ ਕੈਮੀਕਲ ਵਾਲੀ, ਪੰਜ ਹਜ਼ਾਰ ਦਸ ਹਜ਼ਾਰ ਰੁਪਏ ਵਿਕ ਜੂਗੀ ਕੁਦਰਤੀ ਖੇਤੀ ਵਾਲੀ।
ਹਾਂਜੀ, ਪੱਚੀ, ਹਾਂਜੀ ਹਾਂਜੀ ਹਾਂਜੀ
ਪਰ ਜੇ ਉਸੇ ਕਣਕ ਦਾ ਦਲੀਆ ਵੇਚੋਗੇ ਤਾਂ ਉਹ ਡੇਢਾ ਸਵਾਇਆ ਹੋ ਕੇ ਵਿਕੂਗਾ, ਤੇ ਜੇ ਉਸੇ ਕਣਕ ਨੂੰ ਕਿਸੇ ਹੋਰ ਪ੍ਰੋਸੈਸ 'ਚ ਪਾ ਕੇ ਉਹ ਤੋਂ ਕੋਈ ਹੋਰ ਅਗਲੀ ਚੀਜ਼ ਬਣਾ ਕੇ ਵੇਚੋਗੇ ਤਾਂ ਉਹੀ ਕਣਕ ਦੁੱਗਣੀ ਵੀ ਹੋ ਸਕਦੀ ਹੈ ਆ ਪੈਸਿਆਂ ਦੇ ਵਿੱਚ।
ਦਲੀਆ, ਹਾਂਜੀ ਬਿਲਕੁਲ।
ਜੀ, ਤਾਂ ਬਾਗ ਕਿੰਨਾ ਲਾਤਾ ਤੇ ਕਿਹੜਾ ਕਿਹੜਾ ਲਾਤਾ?
ਇੱਕ ਕਿੱਲਾ ਬਾਗ ਲਾਇਆ ਜੀ, ਉਹਦੇ 'ਚ ਸਾਰੀਆਂ ਵੈਰਾਈਟੀਆਂ ਲਗਭਗ ਜੋ ਆਪਣੇ ਏਰੀਏ ਦੇ ਹਿਸਾਬ ਨਾਲ ਚੱਲਦੀਆਂ ਉਹ ਲਾਈਆਂ, ਵਿੱਚ ਸੁਹੰਜਣਾ ਲਾਤਾ ਅਠਾਰਾਂ ਅਠਾਰਾਂ ਫੁੱਟ ਤੇ ਬੂਟੇ ਤੋਂ ਬੂਟਾ, ਤੇ ਉਹਦੇ ਵਿੱਚ ਨੌ ਨੌ ਫੁੱਟ ਤੇ ਜਿਹੜਾ ਸੁਹੰਜਣਾ, ਇਹ ਅਰਹਰ ਦਾ ਜਿਹੜਾ ਉਹ ਵਿੱਚ ਸੁਮੇਲ ਕਰ ਦੇਣਾ, ਤੇ ਜਿਹੜਾ ਉਹਨੂੰ ਪੱਤਿਆਂ ਦੇ ਨਾਲ ਨਿਊਟ੍ਰੀਸ਼ਨ ਦੇਵੇ ਤੇ ਨਿਊਟ੍ਰੀਸ਼ਨ ਆਪਣੇ ਫਲਦਾਰ ਬੂਟੇ ਚੁੱਕਣ।
ਜੀ ਜੀ ਹੂੰ ਠੀਕ। ਆਉਣ ਵਾਲੇ ਟਾਈਮ 'ਚ ਤਰਨ ਤਾਰਨ, ਪੱਟੀ, ਅੰਮ੍ਰਿਤਸਰ, ਹਰੀਕੇ, ਇਹ ਤੁਹਾਡੇ ਤੋਂ ਕੀ ਉਮੀਦ ਰੱਖਣ ਲੋਕ?
ਉਮੀਦ ਤੇ ਮੈਂ ਮੈਂ ਤੇ ਆਪਦੀ ਮਿਹਨਤ ਕਰਨ ਦਿਆਂ ਜੀ, ਜੀ ਜੀ ਜਾਨ ਲਾ ਕੇ ਮਿਹਨਤ ਕਰੂੰਗਾ ਤੇ ਵਧੀਆ ਕੁਆਲਿਟੀ ਦਾ ਜਿਹੜਾ ਭੋਜਨ ਤੋਂ ਆਪਦੇ ਵੱਲੋਂ ਇੱਥੇ ਜ਼ਮੀਨ 'ਚ ਪੈਦਾ ਕਰਕੇ ਤੇ ਜਿਹੜੇ ਕੋਈ ਭੈਣ ਭਰਾ ਜਿਹੜੇ ਚਾਹਵਾਨ ਆ ਉਹ ਲੈ ਸਕਦੇ।
ਚਾਹਵਾਨ ਹੋਣਗੇ ਉਹ ਲੈ ਸਕਦੇ। ਤੇ ਆਪਾਂ ਇਹਨੂੰ ਜਦੋਂ ਪ੍ਰੋਸੈਸ ਕਰ ਲਈਆਂ ਚੀਜ਼ਾਂ ਲੋਕਾਂ ਦੀ ਦਹਿਲੀਜ਼ ਤੱਕ ਲੈ ਕੇ ਜਾਣੀਆਂ, ਤਾਂ ਮੇਰਾ ਮੰਨਣਾ ਇਹ ਹੈ ਕਿ ਤੁਸੀਂ ਜੇ ਕੁਦਰਤੀ ਖੇਤੀ ਕਰਦੇ ਹੋ ਤਾਂ ਤੁਹਾਡੀ ਕਾਮਯਾਬੀ ਦਾ ਸਭ ਤੋਂ ਵੱਡਾ ਇੰਡੀਕੇਟਰ ਇਹ ਹੈ ਕਿ ਤੁਸੀਂ ਕਿਸੇ ਨੂੰ ਵੇਚਣ ਨਹੀਂ ਜਾ ਰਹੇ, ਲੋਕ ਤੁਹਾਡੇ ਤੋਂ ਲੈਣ ਆ ਰਹੇ ਆ। ਤੁਹਾਡਾ ਸਮਾਨ ਜਾਂ ਤੁਹਾਡੇ ਖੇਤੋਂ ਵਿਕੂਗਾ ਜਾਂ ਤੁਹਾਡੇ ਘਰੋਂ ਵਿਕੂਗਾ। ਉਸ ਨਜ਼ਰੀਏ ਤੋਂ ਕੋਈ ਕੋਈ ਸੈਟਅਪ ਸੋਚਿਆ?
ਸੈਟਅਪ ਸੋਚਿਆ ਜੀ, ਇੱਕ ਤੇ ਪਿੰਡ ਸ਼ਾਪ ਹੈ ਸਾਡੀ ਆਪਦੀ, ਉੱਥੇ ਵੀ ਆਪਾਂ ਕਰ ਸਕਦੇ ਹਾਂ, ਸੜਕ ਦੇ ਉੱਤੇ ਹੀ ਆ।
ਓਕੇ
ਤੇ ਬਾਕੀ ਤੁਹਾਡੇ ਮਾਧਿਅਮ ਰਾਹੀਂ, ਇੰਟਰਨੈਟ ਦਾ ਮਾਧਿਅਮ, ਸੋਸ਼ਲ ਮੀਡੀਆ ਰਾਹੀਂ ਵੀ ਆਪਾਂ ਉਹਦਾ ਸੇਲ ਕਰ ਸਕਦੇ ਹਾਂ।
ਜੀ, ਜੀ ਜੀ। ਸੋ ਦੇਖੋ, ਜੋ ਦਿਖਦਾ ਉਹੀ ਵਿਕਦਾ। ਮਿਹਨਤ ਆਪਾਂ ਕਰ ਲੈਂਦੇ ਆ, ਤੇ ਜੇ ਕਿਸੇ ਨੂੰ ਪਤਾ ਹੀ ਨਹੀਂ ਵੀ ਜਪਜੀਤ ਸਿੰਘ ਚੀਮਾ ਕੁਦਰਤੀ ਖੇਤੀ ਕਰਦਾ ਪਿਆ, ਤਾਂ ਕਿਸੇ ਨੇ ਪਹੁੰਚ ਕਰਨੀ ਨਹੀਂ। ਸੋ ਉਸ ਨਜ਼ਰੀਏ ਤੋਂ ਦੇਖੀਏ ਤਾਂ ਭਾਈ ਆਪਾਂ ਨੂੰ ਸੋਸ਼ਲ ਮੀਡੀਆ ਦਾ ਜਿਹੜਾ ਇੱਕ ਸੁਚੱਜਾ ਇਸਤੇਮਾਲ ਕਰਨਾ ਚਾਹੀਦਾ। ਉਸ ਪੱਖ ਤੋਂ ਆਪਾਂ ਤੁਹਾਡੇ ਨਾਲ ਹੈਗੇ ਹੀ ਆ, ਤੇ ਤੁਸੀਂ ਆਪਣਾ ਵੀ ਇੱਕ ਪੇਜ ਇੰਸਟਾਗ੍ਰਾਮ ਤੇ ਤੇ ਫੇਸਬੁੱਕ ਤੇ ਲਾਜ਼ਮੀ ਬਣਾਇਓ, ਠੀਕ ਹੈ? YouTube ਤੇ ਵੀ ਚੈਨਲ ਚੂਨਲ ਬਣਾਓ ਤੇ ਉੱਥੇ ਨਾ ਅਪਡੇਸ਼ਨ ਲਗਾਤਾਰ ਦਿੰਦੇ ਰਹੋ। ਤੁਹਾਡੇ ਨਾਲ ਲੋਕ ਤੁਹਾਡਾ ਜਿਹੜਾ ਹੈਗਾ ਨਾ ਕੰਮ ਦੇਖ ਕੇ ਜੁੜਨਗੇ, ਤੇ ਉਹੀ ਲੋਕ ਤੁਹਾਡੇ ਨਾਲ ਜੁੜ ਕੇ ਅੱਗੇ ਵਧਣਗੇ ਖੁਦ ਵੀ, ਤੇ ਤੁਹਾਨੂੰ ਵੀ ਅੱਗੇ ਵਧਾਉਣ ਦੇ ਵਿੱਚ ਮਦਦਗਾਰ ਬਣਨਗੇ। ਕੋਈ ਸੁਨੇਹਾ ਦੇਣਾ ਚਾਹੋ ਆਪਣੇ ਸਾਥੀਆਂ ਨੂੰ, ਦਰਸ਼ਕਾਂ ਨੂੰ?
ਸੁਨੇਹਾ ਤੇ ਇਹੋ ਹੈ ਜੀ, ਜਿਵੇਂ ਹਰੀ ਕ੍ਰਾਂਤੀ ਲਾ ਲਓ, ਇਹ ਉੱਨੀ ਸੌ ਸੱਤਰ ਦੇ ਲਗਭਗ ਆਈ, ਪਰ ਇਹਦੀ ਜਿਹੜੀ ਡੋਜ਼ ਆ ਯੂਰੀਆ ਜਾਂ ਡਾਈ ਦੀ, ਉਹ ਵੱਧਦੀ ਜਾ ਰਹੀ, ਹਰ ਸਾਲ ਵੱਧਦੀ ਜਾ ਰਹੀ, ਤੇ ਇਸ ਤੇ ਸੋਚਣਾ ਪੈਣਾ ਹੈ। ਪਾਣੀ ਜੇ ਰੁੱਖ ਆ, ਰੁੱਖ ਕੁਛ ਨਾ ਕੁਛ ਆਪਾਂ ਜਿਵੇਂ ਆਪਣੇ ਜ਼ਮੀਨ ਨੂੰ ਪਾਇਆ ਜਾਂਦਾ, ਉੱਤੇ ਕੁਛ ਨਾ ਕੁਛ ਰੁੱਖ ਆਪਾਂ ਲਾਈਏ, ਕਿਉਂਕਿ ਗਰਮੀ ਦੇ ਵਿੱਚ ਬਾਹਰ ਨਿਕਲਣਾ ਔਖਾ ਹੋ ਜਾਂਦਾ। ਤੇ ਘੱਟੋ ਘੱਟ ਅਸੀਂ ਜੇ ਉੱਥੇ ਜਾਂ ਸੈਰ ਕਰਨੀ ਆ ਤੜਕੇ, ਜਾਂ ਕੋਈ ਉੱਥੇ ਆਪਾਂ ਨੂੰ ਜਿਹੜੀ ਧੁੱਪ ਦੇ ਵਿੱਚ ਆ ਉਹ ਛਾਂ ਤੇ ਮਿਲੇ। ਤੇ ਆਪਾਂ ਰੁੱਖ ਤੇ ਹੁਣ ਤੁਸੀਂ ਨਿਗਾਹ ਮਾਰ ਲਓ ਘੱਟ ਆ, ਹੌਲੀ ਹੌਲੀ ਵੱਧ ਜਾਣਗੇ, ਸਾਥ ਨਹੀਂ ਵਧਣੇ ਆ।
ਬਿਲਕੁਲ।
ਹਾਂਜੀ।
ਸੋ ਦੋਸਤੋ, ਗੱਲ ਇਹ ਆਖਰ ਚ ਮੁੱਕਦੀ ਕਿ ਹਰੀ ਕ੍ਰਾਂਤੀ ਵਾਲੀ ਕੈਮੀਕਲ ਖੇਤੀ ਨੇ ਸਾਡਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ। ਸਾਡਾ ਧਰਤੀ ਹੇਠਲਾ ਪਾਣੀ ਖਿੱਚਤਾ, ਸਾਡੀ ਹਵਾ ਜ਼ਹਿਰੀਲੀ ਕਰਤੀ, ਸਾਡਾ ਜਿਹੜਾ ਹੈਗਾ ਪਾਣੀ ਜ਼ਹਿਰੀਲਾ ਕਰਤਾ ਤੇ ਸਾਡੀ ਮਿੱਟੀ ਵੀ ਜ਼ਹਿਰੀਲੀ ਕਰਤੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਜਿਹੜਾ ਗੁਰੂ ਫਲਸਫਾ, ਹਰੀ ਕ੍ਰਾਂਤੀ ਬਿਲਕੁਲ ਉਹਦੇ ਉਲਟ ਭੁਗਤੀ ਹੈ। ਉਹਨੇ ਇਹਨਾਂ ਤਿੰਨਾਂ ਨੂੰ ਬਰਬਾਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਹਾਲਾਂਕਿ ਸਾਡੇ ਪਹਿਲੇ ਪਾਤਸ਼ਾਹ ਸਾਨੂੰ ਇਹ ਉਪਦੇਸ਼ ਦਿੰਦੇ ਆ ਕਿ ਭਾਈ ਹਵਾ, ਪਾਣੀ, ਮਿੱਟੀ ਤਿੰਨ ਉਹ ਜੀਵਨਦਾਈ ਕੁਦਰਤੀ ਸੋਮੇ ਆ ਜਿਨ੍ਹਾਂ ਤੋਂ ਬਿਨਾਂ ਧਰਤੀ ਦੇ ਉੱਤੇ ਜੀਵਨ ਸੰਭਵ ਨਹੀਂ, ਮੌਲ ਨਹੀਂ ਸਕਦਾ, ਵੱਧ ਫੁੱਲ ਨਹੀਂ ਸਕਦਾ। ਸੋ ਇਹਨਾਂ ਤਿੰਨਾਂ ਸੋਮਿਆਂ ਦੀ ਸੇਵਾ ਸੰਭਾਲ ਤੇ ਸਤਿਕਾਰ ਪਹਿਲੇ ਪਾਤਸ਼ਾਹ ਕਹਿੰਦੇ ਆ ਕਿ ਬਿਲਕੁਲ ਉੱਦਾਂ ਕਰੋ ਜਿੱਦਾਂ ਤੁਸੀਂ ਆਪਣੇ ਮਾਤਾ ਪਿਤਾ ਤੇ ਗੁਰੂ ਦਾ ਕਰਦੇ ਹੋ। ਸੋ ਉਸ ਨਜ਼ਰੀਏ ਤੋਂ ਦੇਖੀਏ ਤਾਂ ਅਸੀਂ ਪਿਛਲੇ ਸਤਾਰਾਂ ਸਾਲਾਂ ਦੀ ਜ਼ਹਿਰੀਲੀ ਖੇਤੀ ਵਾਲੇ ਦੌਰ 'ਚ ਅਸੀਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਰੱਜ ਕੇ ਸੱਤਿਆਨਾਸ਼ ਕੀਤਾ ਤੇ ਉਸ ਨਜ਼ਰੀਏ ਤੋਂ ਇਹ ਸਪਸ਼ਟ ਹੁੰਦਾ ਕਿ ਹਰੀ ਕ੍ਰਾਂਤੀ ਵਾਲੀ ਖੇਤੀ ਸਾਡੇ ਪਹਿਲੇ ਪਾਤਸ਼ਾਹ ਦੇ ਦਿੱਤੇ ਹੋਏ ਸਿਧਾਂਤ ਅਤੇ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੇ ਉਲਟ ਭੁਗਤਦੀ ਹੈ ਤੇ ਜਿਹੜਾ ਕੰਮ ਸਾਡੇ ਗੁਰੂ ਦੇ ਉਲਟ ਭੁਗਤੇਗਾ ਉਹ ਕੰਮ ਸਾਡਾ ਬੇੜਾ ਬੰਨੇ ਨਹੀਂ ਲਾਏਗਾ, ਸਗੋਂ ਤਰਦੇ ਹੋਏ ਬੇੜੇ ਨੂੰ ਡੋਬ ਜ਼ਰੂਰ ਦੇਗਾ ਤੇ ਆਪਣਾ ਬੇੜਾ ਇਦੋਂ ਪਹਿਲਾਂ ਕਿ ਡੁੱਬੇ, ਇਸ ਹਰੀ ਕ੍ਰਾਂਤੀ ਵਾਲੀ ਖੇਤੀ ਨੂੰ ਅਲਵਿਦਾ ਕਹੋ ਤੇ ਭਾਵੇਂ ਥੋੜ੍ਹੇ ਤੋਂ ਸ਼ੁਰੂਆਤ ਕਰੋ, ਪਹਿਲੇ ਪਾਤਸ਼ਾਹ ਦੀ ਕੁਦਰਤੀ ਖੇਤੀ ਦੇ ਨਾਲ ਜਿਹੜਾ ਹੈਗਾ ਜੁੜਨਾ ਸ਼ੁਰੂ ਕਰੋ। ਇਸੇ ਸੁਨੇਹੇ ਨਾਲ ਅਸੀਂ ਤੁਹਾਡੇ ਤੋਂ ਆਗਿਆ ਲੈਂਦੇ ਹਾਂ। ਵੀਡੀਓ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਅਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।